ਤੇ ਕੁਛ 38 ਦਾ ਪਾ ਦਿਆਂਗੇ ਤੇ ਕੁਛ ਆਪਾਂ ਨਵਾਂ ਬੀਜ ਐਤਕੀਂ ਪਾਇਆ ਹੋਇਆ 1 ਕਿੱਲਾ, ਤੇ ਉਹ ਸ਼ਾਇਦ 11200 ਕੁਛ ਹੈ, 11235 ਹੈ, ਪਤਾ ਨਹੀਂ ਐਵੇਂ ਕਰਕੇ ਹੈ ਕੁਛ ਬੀਜ। ਤੇ ਗੰਨੇ ਦਾ ਝਾੜ ਝੂੜ ਵੀ ਠੀਕ ਹੈ ਉਹਦਾ। ਤੇ ਬਾਕੀ ਜਿਹੜੀ ਮੈਨੂੰ ਸਿਫਤ ਲੱਗੀ ਹੈ, ਗੰਨੇ ਦਾ ਫਟਾਰਾ ਬੜਾ ਵਧੀਆ ਏ, ਗੰਨਾ ਫੈਟਦਾ ਬੜਾ ਵਧੀਆ ਵੀ ਥੱਲਿਓਂ ਫੁੱਟਦਾ, ਚਰੀ ਵਾਂਗ ਫੁੱਟਦਾ ਥੱਲਿਓਂ, ਥੱਲਿਓਂ ਫਟਾਰਾ ਬੜਾ ਵਧੀਆ ਉਹਦਾ, ਬੂਝਾ ਬੜਾ ਵਧੀਆ ਬਣਾਉਂਦਾ ਹੁੰਦਾ। ਤੇ ਖੁਰਾਕ ਬੜੀ ਵਧੀਆ ਪੈ ਗਈ ਸੀ, ਪੂਰੀ ਖੁਰਾਕ ਪਾਈ ਹੋਈ ਹੈ। ਹੁਣ ਗਾਂਹ ਜਾ ਕੇ ਪਤਾ ਲੱਗਣਾ, ਹੁਣ ਅੱਸੂ ਤੱਕਰ ਗੰਨਾ ਐਨ ਪੂਰਾ ਵਧੀ ਜਾਂਦਾ ਹੁੰਦਾ। ਤੇ ਹੁਣ ਚੱਲਦਾ ਪਿਆ ਹਲੇ ਸਾਉਣ, ਫੇਰ ਆਉਣਾ ਭਾਦੋਂ, ਫੇਰ ਆਉਣਾ ਗਾਂਹ ਅੱਸੂ। ਤੇ ਬਾਕੀ ਦੇਖਦੇ ਹਾਂ ਹੁਣ ਕਿਹੜਾ ਬੀਜ ਵਧੀਆ ਜ਼ਿਆਦਾ ਕਾਮਯਾਬ ਹੈ, ਫਿਰ ਉਹ ਰੱਖਾਂਗੇ। ਇਹ 18 ਦਾ ਵੈਸੇ ਚਲੋ ਸਦਾ ਬਹਾਰ ਹੈ ਬੀਜ। ਇਹ 18 ਜਿਹੜਾ ਮੋਢੇ ਦੇ ਵਿੱਚ ਹੀ ਜ਼ਿਆਦਾ ਫੁੱਟਦਾ, ਇਹ ਲਵੇਰੇ 'ਚ ਥੋੜ੍ਹਾ ਜਿਹਾ ਘੱਟ ਫੁੱਟਦਾ ਇਹ, ਤੇ ਓਨਾ ਕੁ ਫਿਰ ਇਹ ਵਜ਼ਨ ਦੇ ਵਿੱਚ ਪੂਰਾ ਕਰ ਜਾਂਦਾ ਝਾੜ। ਤੇ ਬਾਕੀ ਮੇੜਾ ਤਾਂ ਬੜਾ ਵਧੀਆ ਬਣਿਆ ਹੋਇਆ ਇਹਦਾ। ਤੇ ਲਓ ਜੀ, ਕਰੋ ਚੈੱਕ। ਹੁਣ ਗੰਨਾ ਉੱਦਣ ਸਾਰਾ ਬੰਨ੍ਹ ਗਏ ਸੀ ਆਪਣਾ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲੱਗੇ ਸੀ ਫਿਰ ਵੀਡੀਓ ਦੀ ਸ਼ੁਰੂਆਤ ਕਰਨ ਤੇ ਆ ਗਏ ਸੀ ਮੋਟਰ ਤੇ। ਥੋੜ੍ਹਾ ਜਿਹਾ ਰਹਿ ਗਿਆ ਸੀ ਆਪਣਾ ਪਨੀਰੀ ਵਾਲਾ ਥਾਂ ਕੱਦੂ ਕਰਨ ਵਾਲਾ, ਤੇ ਇਹਦੇ ਵਿੱਚ 1885 ਦੀ ਪਨੀਰੀ ਬੀਜੀ ਹੋਈ ਸੀ ਆਪਾਂ, ਪਛੇਤੀ ਜਿਹੜੀ ਚਰੀ ਵੱਢ ਕੇ ਲਾਈ ਸੀ, ਤੇ ਬਾਕੀ 1509 ਦੀ, 1692 ਦੀ, ਇਹ ਦੋ ਤਿੰਨ ਵੈਰਾਈਟੀਆਂ ਇੰਨੇ ਕੁ ਥਾਂ 'ਚ ਬੀਜੀਆਂ ਹੋਈਆਂ ਸੀ। ਇਹ ਹੈਗੀ ਹੈ ਕਨਾਲ ਕੁ ਜਗ੍ਹਾ ਹੈਗੀ ਹੈ ਆਪਣੀ ਇਹ। ਤੇ ਝੋਨਾ ਜਿਹੜਾ ਆਪਣਾ ਖਰਾਬ ਹੋ ਗਿਆ ਸੀ 2 ਕਿੱਲੇ, ਉਹ ਫਿਰ ਆਪਾਂ ਲਾ ਲਿਆ ਸੀ। 1509 ਲਾ ਤਾ ਸੀ 1 ਕਿੱਲਾ ਤੇ 1 ਕਿੱਲਾ ਲਾ ਤਾ ਸੀ 1692 ਦਾ। ਤੇ ਬੀਜ ਕਾਫੀ ਲੱਗ ਗਿਆ ਕਿਉਂਕਿ ਬੀਜ ਦਾ ਜੰਮ ਬੜਾ ਸੀ, ਪਰ ਬੀਜ ਪਨੀਰੀ ਛੋਟੀ ਹੋਣ ਕਰਕੇ ਬੀਜ ਕਾਫੀ ਲੱਗ ਗਿਆ। ਤੇ ਜਾਣੀ 2-2 ਕਿੱਲਿਆਂ ਦਾ ਬੀਜ 1-1 ਕਿੱਲੇ 'ਚ ਲੱਗਦਾ ਰਿਹਾ। ਤੇ ਪਨੀਰੀ ਤਾਂ ਵਧੀਆ ਸੀ ਮਤਲਬ, ਪਰ ਪਨੀਰੀ ਛੋਟੀ ਸੀ, ਛੋਟੀ ਹੋਣ ਕਰਕੇ ਉਹ ਲੱਗੀ ਹੈ ਮਤਲਬ ਜ਼ਿਆਦਾ ਬੀਜ ਥੋੜ੍ਹੇ ਥਾਂ 'ਚ ਲੱਗ ਗਿਆ, ਹੈ ਨਾ। ਚਲੋ ਇੰਨਾ ਵੀ ਪਰਮਾਤਮਾ ਦਾ ਸ਼ੁਕਰ ਹੈ ਵੀ ਪਨੀਰੀ ਆਪਣੇ ਕੋਲ ਹੈਗੀ ਸੀ ਤੇ ਆਪਾਂ ਕੱਦੂ ਕਰਕੇ ਜਿਹੜੇ ਜ਼ਿਆਦਾ ਝੋਨਾ ਜਿਹੜਾ ਆਪਣਾ ਖਰਾਬ ਹੋਇਆ ਹੋਇਆ ਸੀ PR 131, ਤੇ ਉਹ ਆਪਾਂ ਕੱਦੂ ਕਰਕੇ ਦੁਬਾਰਾ ਲਾ ਦਿੱਤਾ ਹੈ। ਤੇ ਮੈਂ ਕੱਲ੍ਹ ਗਿਆ ਸੀ ਇੱਧਰ ਨੂੰ ਰਿਸ਼ਤੇਦਾਰੀ ਦੇ ਵਿੱਚ ਤੇ ਦੇਖਦਾ ਹੁੰਦਾ ਸੀ ਪਿਆ ਰਸਤੇ ਦੇ ਵਿੱਚ ਵੀ ਬੜਾ ਜ਼ਿਆਦਾ ਖਰਾਬਾ ਹੋਇਆ ਹੋਇਆ ਹਰੇਕ ਕਿਸਾਨ ਦਾ, ਤੇ ਝੋਨਾ ਕਾਫੀ ਜ਼ਿਆਦਾ ਖਰਾਬ ਹੈ। ਹੁਣ ਸਰਕਾਰਾਂ ਜਿਹੜੀਆਂ ਨੇ ਇੰਨਾ ਮੁਆਵਜ਼ਾ ਵੀ ਨਹੀਂ ਦੇ ਸਕਦੀਆਂ। ਸਰਕਾਰਾਂ ਤਾਂ ਪਹਿਲਾਂ ਕੰਗਾਲ ਨੇ, ਕਿਉਂਕਿ ਇੰਨਾ ਇੰਨਾ ਕਰਜ਼ਾ ਚੁੱਕੀ ਜਾਂਦੀਆਂ ਨੇ, ਇੰਨਾ ਇੰਨਾ। ਜਿਹੜੀ ਆ ਹੁਣ ਵਾਲੀ ਸਰਕਾਰ ਹੈ, ਇਹਨੇ ਤਾਂ ਪਤਾ ਨਹੀਂ ਕਿੰਨੇ ਕਰੋੜ ਰੁਪਈਆ ਕਰਜ਼ਾ ਸੈਂਟਰ ਗੌਰਮੈਂਟ ਤੋਂ ਚੁੱਕ ਲਿਆ, ਕਿਉਂਕਿ ਅੱਗੇ ਅੱਗੇ ਇਹਨਾਂ ਨੇ ਹੁਣ ਪੰਜਾਬ ਸਾਰਾ ਕਰਜ਼ਾਈ ਕਰਤਾ। ਤੇ ਹੁਣ ਪੰਜਾਬ ਕਰਜ਼ਾਈ ਕਰਨ ਤੋਂ ਬਾਅਦ ਤੇ ਹੁਣ ਇਹ ਦੂਜੇ ਪਾਸੇ ਨੂੰ ਹੋ ਗਏ ਨੇ ਲੈਂਡ ਪੂਲਿੰਗ ਵੱਲ ਨੂੰ। ਤੇ ਚਲੋ ਪਰਮਾਤਮਾ ਦੀ ਕਿਰਪਾ ਦੇ ਨਾਲ ਸਾਰਿਆਂ ਨੇ ਹੱਲਾ ਕਰਿਆ ਤੇ ਇਹਦੇ ਉੱਤੇ ਹਾਲੇ ਤੱਕ ਤਾਂ ਰੋਕ ਲੱਗ ਗਈ ਹੈ। ਤੇ ਬਾਕੀ ਆਉਣ ਵਾਲੇ ਟਾਈਮ ਦੇ ਵਿੱਚ ਦੇਖੋ ਹੁਣ ਕੀ ਸਿਸਟਮ ਚੱਲਦਾ। ਤੇ ਮੈਂ ਤਾਂ ਇਹੀ ਅਪੀਲ ਕਰਦਾ ਸਾਰੇ ਕਿਸਾਨ ਭਰਾਵਾਂ ਨੂੰ ਵੀ ਆਪੋ ਆਪਣੀਆਂ ਜ਼ਮੀਨਾਂ ਸੰਭਾਲ ਕੇ ਰੱਖੋ। ਕਿਸੇ ਦੇ ਆਖੇ ਲੱਗ ਕੇ ਕੋਈ 2-4 ਕਰੋੜ ਰੁਪਈਆ ਦੇਖ ਕੇ ਤੇ ਆਪਣੀਆਂ ਜ਼ਮੀਨਾਂ ਨਾ ਵੇਚੋ। ਤੇ ਜ਼ਮੀਨਾਂ ਵੇਚ ਕੇ ਅੱਗੇ ਵੀ ਆਪਾਂ ਹੁਣ ਕਿੱਥੇ ਜਾਣਾ? ਤੇ ਪੂਰੇ ਪੰਜਾਬ ਦੇ ਵਿੱਚ ਹੀ ਜ਼ਮੀਨਾਂ ਦਾ ਰੇਟ ਜਿਹੜਾ ਇਹ ਕਾਫੀ ਉੱਪਰ ਹੋ ਚੁੱਕਿਆ ਤੇ ਪੈਸਾ ਜਿਹੜਾ ਇਹ ਪੈਸਾ ਕਿਸੇ ਇਨਸਾਨ ਕੋਲ ਬਹੁਤਾ ਚਿਰ ਰੁਕਦਾ ਨਹੀਂ ਹੁੰਦਾ। ਤੇ ਮੇਰੀ ਤਾਂ ਇਹੀ ਹੱਥ ਬੰਨ੍ਹ ਕੇ ਅਪੀਲ ਹੈ ਸਾਰਿਆਂ ਨੂੰ ਵੀ ਜ਼ਮੀਨ ਜਿਹੜੀ ਹੈ ਇੱਕ ਜੱਟ ਦੀ ਮਾਂ ਹੁੰਦੀ ਹੈ, ਹੈ ਨਾ। ਤੇ ਸਿਆਣਿਆਂ ਨੇ ਇਹਨੂੰ ਜ਼ਮੀਨ ਨੂੰ ਮਾਂ ਦਾ ਦਰਜਾ ਦਿੱਤਾ ਹੈ। ਤੇ ਤਾਂ ਕਰਕੇ ਆਪਾਂ ਕਹਿੰਦੇ ਹਾਂ ਵੀ ਇਸ ਚੀਜ਼ ਨੂੰ ਸੰਭਾਲ ਕੇ ਰੱਖੀਏ। ਜਿੰਨੀ ਜਿੰਨੀ ਵੀ ਜ਼ਮੀਨ ਜਿਹਦੇ ਜਿਹਦੇ ਕੋਲ ਵੀ ਹੈਗੀ ਹੈ ਭਰਾਵੋ, ਆਪਣੀ ਜ਼ਮੀਨ ਜ਼ਰੂਰ ਸੰਭਾਲ ਕੇ ਰੱਖੋ। ਤੇ ਇਹਨਾਂ ਦੇ ਕਿਸੇ ਦੇ ਪਿੱਛੇ ਲੱਗ ਕੇ ਕੋਈ 2 ਕਰੋੜ ਮਿਲਦਾ, 3 ਕਰੋੜ ਮਿਲਦਾ, ਇਹ ਚੀਜ਼ਾਂ ਸੋਚ ਕੇ ਤੇ ਤੁਸੀਂ ਠੱਗੇ ਨਾ ਜਾਇਓ, ਕਿਉਂਕਿ ਇਹ ਸਰਕਾਰਾਂ ਦੀਆਂ ਚਾਲਾਂ ਨੇ। ਹੁਣ ਸਾਡੇ ਏਰੀਏ ਦੇ ਜਿਹੜੇ ਲੁਧਿਆਣਾ ਏਰੀਆ ਸੀ, ਉੱਥੇ ਲੈਂਡ ਪੂਲਿੰਗ ਦਾ ਚੱਲਦਾ ਸੀ ਪਿਆ ਸਿਸਟਮ, ਤੇ ਸਾਡੇ ਏਰੀਏ ਦੇ ਵਿੱਚ ਇਹਨਾਂ ਨੇ ਲੈਂਡ ਪੂਲਿੰਗ ਦਾ ਨਾਮ ਚੇਂਜ ਕਰਕੇ ਤੇ ਇੱਥੇ ਉਦਯੋਗ ਦਾ ਨਾਮ ਦੇ ਦਿੱਤਾ ਵੀ ਇੱਥੇ ਮਤਲਬ ਡਿਵੈਲਪਮੈਂਟ ਹੋਣੀ ਹੈ, ਇੱਥੇ ਵੱਡੀਆਂ ਵੱਡੀਆਂ ਫੈਕਟਰੀਆਂ ਆਉਣੀਆਂ ਨੇ। ਤੇ ਤਾਂ ਕਰਕੇ ਆਪਾਂ ਤਾਂ ਇਹੀ ਅਪੀਲ ਕਰਦੇ ਹਾਂ ਵੀ ਜ਼ਮੀਨਾਂ ਆਪਣੀਆਂ ਨਾ ਵੇਚੋ, ਕਿਉਂਕਿ ਤੁਸੀਂ ਅੱਜ ਇੱਥੋਂ ਜ਼ਮੀਨ ਵੇਚਤੀ, ਜ਼ਮੀਨ ਵੇਚ ਕੇ ਤੇ ਹਰੇਕ ਜ਼ਿਮੀਂਦਾਰ, ਕਿਸੇ ਨੇ ਮਕਾਨ ਬਣਾ ਲਿਆ, ਕਿਸੇ ਨੇ ਮਤਲਬ ਕੋਈ ਗੱਡੀ ਲੈ ਲਈ ਜਾਂ ਕੋਈ ਐਵੇਂ ਦਾ ਪੁੱਠੇ ਸਿੱਧੇ ਕੰਮ ਫਿਰ ਹੋਈ ਜਾਂਦੇ ਨੇ। ਜਦੋਂ ਪੈਸਾ ਆਪਣੇ ਖਾਤਿਆਂ 'ਚ ਪਿਆ ਹੁੰਦਾ ਨਾ, ਫਿਰ ਪੁੱਠੇ ਸਿੱਧੇ ਕੰਮ ਹੋਈ ਜਾਂਦੇ ਨੇ। ਤੇ ਨਾਲੇ ਪਹਿਲੇ ਨੰਬਰ 'ਤੇ ਗੱਲ ਇਹ ਹੈ ਵੀ ਜਦੋਂ ਮੰਨ ਲਓ ਕਿ ਆਪਾਂ ਜ਼ਮੀਨ ਵੇਚਦੇ ਹਾਂ ਤੇ ਕੋਈ ਵੀ ਡੀਲਰ, ਆਪਾਂ ਜੇ ਕਿਸੇ ਮੰਨ ਲਓ ਕਿ ਡੀਲਰ ਨੂੰ ਵੀ ਜ਼ਮੀਨ ਵੇਚਤੀ, 2 ਕਰੋੜ ਦੀ ਵੇਚਤੀ, ਕਰੋੜ ਦੀ ਵੇਚਤੀ, ਤਾਂ ਉਹ ਡੀਲਰ ਨੇ ਆਪਣੀ ਰਜਿਸਟਰੀ ਜਿਹੜੀ ਹੈ ਪੂਰੇ ਰੇਟ ਦੇ ਉੱਤੇ ਨਹੀਂ ਕਰਵਾਉਣੀ ਹੈਗੀ, ਹੈ ਨਾ। 25-30% ਦੇ ਹਿਸਾਬ ਨਾਲ ਰਜਿਸਟਰੀ ਕਰਵਾਉਂਦੇ ਨੇ। ਜੇ ਮੰਨ ਲਓ ਕਿ ਹੁਣ ਤੁਹਾਡੀ ਕਰੋੜ ਦੀ ਵਿਕੀ ਤੇ ਤੁਹਾਡੀ ਇਹ 25 ਲੱਖ ਦੀ ਮਤਲਬ ਰਜਿਸਟਰੀ ਕਰਾਉਣਗੇ, ਬਾਕੀ 70 ਲੱਖ ਤੁਸੀਂ ਕਿਹੜੇ ਹਿਸਾਬ ਨਾਲ ਦਿਖਾਓਗੇ, ਹੈ ਨਾ? ਤੇ ਇਹ ਇੱਕ ਉਦਾਹਰਨ ਹੈ। ਮੇਰੇ ਕਹਿਣ ਦਾ ਮੇਨ ਤਾਂ ਮਤਲਬ ਇਹੀ ਹੈ ਵੀ ਆਪਣੀਆਂ ਜ਼ਮੀਨਾਂ ਨਾ ਵੇਚੋ ਤੇ ਸਾਂਭ ਕੇ ਰੱਖੋ ਜ਼ਮੀਨਾਂ, ਕਿਉਂਕਿ ਇਹ ਤਾਂ ਰੇਟ ਵੱਧਦੇ ਘਟਦੇ ਆਏ। 2012 ਦੇ ਵਿੱਚ ਵੀ ਰੇਟ ਕਾਫੀ ਜ਼ਿਆਦਾ ਸੀ। ਤੇ ਚਲੋ ਆਪੋ ਆਪਣੀ ਸੋਚ ਹੁੰਦੀ ਹੈ। ਜੇ ਮੰਨ ਲਓ ਕਿ ਕਿਤੇ ਜ਼ਮੀਨ ਆਪਾਂ ਦੇਖੀ ਹੋਈ ਹੈ ਵੀ ਆਪਣਾ ਰੇਟ ਘੱਟ ਦੇ ਨਾਲ ਬਣ ਰਹੀ ਹੈ ਜ਼ਮੀਨ, ਤਾਂ ਏਰੀਆ ਦੇਖਿਆ ਹੋਇਆ, ਕੋਈ ਰਿਸ਼ਤੇਦਾਰ ਹੈਗਾ ਆਪਣਾ, ਤੇ ਫੇਰ ਤਾਂ ਚਲੋ ਕੋਈ ਆਪਾਂ ਐਵੇਂ ਦਾ ਕੰਮ ਕਰ ਸਕਦੇ ਹਾਂ, ਪਰ ਮੇਰੇ ਹਿਸਾਬ ਨਾਲ ਤਾਂ ਇਹ ਕੰਮ ਗਲਤ ਹੈ, ਇਹ ਨਹੀਂ ਕਰਨਾ ਚਾਹੀਦਾ। ਤੇ ਬਾਕੀ ਚਲੋ ਬਾਈ, ਆਪੋ ਆਪਣੀ ਹਰੇਕ ਕਿਸਾਨ ਦੀ ਮਜਬੂਰੀ ਹੁੰਦੀ ਹੈ, ਆਪਾਂ ਕਿਸੇ ਨੂੰ ਕੁਛ ਕੰਪੈਲ ਵੀ ਨਹੀਂ ਕਰ ਸਕਦੇ। ਤੇ ਲਓ ਜੀ, ਫਿਰ ਦੇਖਿਆ ਕਰੋ ਵੀਡੀਓ ਆਪਣੀਆਂ ਵੱਧ ਤੋਂ ਵੱਧ ਤੇ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਲਓ ਜੀ, ਦਿਖਾਉਂਦੇ ਆ ਫਿਰ ਅੱਜ ਦੇ ਕੰਮਕਾਰ। ਇਹ ਇੱਕ ਰਹਿ ਗਿਆ ਸੀ ਥੋੜ੍ਹਾ ਜਿਹਾ ਥਾਂ ਤੇ ਆ ਦੋ ਕੁ ਦਿਨ ਟਾਈਮ ਵਿੱਚ ਨਹੀਂ ਲੱਗਿਆ, ਪਨੀਰੀ ਬੰਦਿਆਂ ਨੇ ਪੱਟ ਕੇ ਰੱਖਤੀ ਸੀ ਤੇ ਉਹ ਵੀ ਹੁਣ ਕਾਹਲੇ ਪਏ ਨੇ, ਉਹਨਾਂ ਨੇ ਵੀ ਜਾਣਾ ਹੈ। ਤੇ ਆਪਾਂ ਫਿਰ ਅੱਜ ਲੱਗੇ ਆ ਇਹਦਾ ਕੱਦੂ ਕਰਨ ਤੇ ਇਹਦਾ ਨਿਬੇੜ ਕੇ ਤੇ ਨਾਲੇ ਫਿਰ ਅਜੇ ਟਰੈਕਟਰ ਧਵਾ ਦਿੰਨੇ ਆ, ਕਿਉਂਕਿ ਟਰੈਕਟਰ ਵੀ ਕਾਫੀ ਜ਼ਿਆਦਾ ਲਿਬੜਿਆ ਹੋਇਆ, ਰੋਟਾਵੇਟਰ ਦੇ ਨਾਲ ਕਾਫੀ ਟਰੈਕਟਰ ਲਿਬੜ ਜਾਂਦਾ ਤੇ ਅੱਜ ਟਰੈਕਟਰ ਵੀ ਧਵਾ ਦਿੰਨੇ ਆ। ਤੇ ਲਓ ਜੀ, ਫਿਰ ਕਰਦੇ ਆ ਸ਼ੁਰੂ, ਕਰਦੇ ਆ ਕੱਦੂ। ਆਹ ਕਨਾਲ ਕੁ ਥਾਂ ਦੀ ਹੈ ਤੇ ਇਹ ਕਨਾਲ ਕੁ ਥਾਂ ਦੀ ਆਪਾਂ ਕਰਕੇ ਕੱਦੂ ਤੇ ਇਹਨੂੰ ਬੰਦੇ ਬੁਲਾ ਕੇ ਤੇ ਫਿਰ ਅੱਜ ਲਵਾ ਦਿੰਨੇ ਆ। ਤੇ ਲਓ ਜੀ, ਫਿਰ ਕਰਦੇ ਆ ਸ਼ੁਰੂ।
ਲਓ ਜੀ, ਲੱਗੇ ਹੋਏ ਆ ਸਾਰਾ ਸੰਦੇ ਜਿਹੜੇ ਜਿਹੜੇ ਲਿਬੜ ਗਏ ਸੀ ਕੱਦੂ ਦੇ ਵਿੱਚ, ਅੱਜ ਫਿਰ ਲੱਗੇ ਹੋਏ ਆ ਧੋਣ। ਮੋਟਰ ਤੇ ਹੀ ਸੋਚਿਆ ਵੀ ਚਲੋ ਇਹਨਾਂ ਦਾ ਕੰਮ ਨਿਬੜ ਜੇਗਾ, ਫਿਰ ਜੰਗਾਲ ਖਾ ਜਾਂਦਾ ਜੇ ਨਾ ਧੋਈਏ ਇਹਨਾਂ ਚੀਜ਼ਾਂ ਨੂੰ। ਤੇ ਦੇਖ ਸਕਦੇ ਹੋ ਹੁਣ ਬੈਡ ਧੋਨੇ ਆ ਪਏ।
ਇਹਨਾਂ ਦੀ ਸਫਾਈ ਜ਼ਰੂਰੀ ਹੈ। ਹੁਣ ਇੱਕ ਵਾਰ ਧੋ ਕੇ ਇਹਨਾਂ ਨੂੰ ਡੀਜ਼ਲ ਲਾ ਕੇ ਤੇ ਫਿਰ ਆਪਾਂ ਅੰਦਰ ਲਾ ਦਿਆਂਗੇ ਇਹਨਾਂ ਨੂੰ। ਫਿਰ ਅਗਲੇ ਸਾਲ ਤੱਕ ਇਹਨਾਂ ਦੀ ਲੋੜ ਪੈਣੀ ਹੈ। ਬਾਕੀ ਸੰਦਾ ਸਾਰਾ ਆਪੋ ਆਪਣੀ ਜਗ੍ਹਾ ਤੇ ਲੱਗਿਆ। ਹੁਣ ਆਹ ਬੈਡ ਨੇ ਤੇ ਉਹ ਰੋਟਾਵੀਟਰ ਹੈ। ਰੋਟਾਵੀਟਰ ਵੀ ਦੇਖਾਂਗੇ ਆਪਾਂ, ਇਹਨੂੰ ਮੋਟਰ ਉੱਥੇ ਧਵਾ ਲਿਆਵਾਂਗੇ ਆਪਣਾ ਡੱਗ ਤੋਂ ਹੀ। ਨਾਲੇ ਟਰੈਕਟਰ ਧਵਾ ਦਿੰਨੇ ਨਾਲੇ, ਤੇ ਨਾਲੇ ਆਪਾਂ ਰੋਟਾਵੀਟਰ ਧਵਾ ਦਿਆਂਗੇ। ਲਓ ਜੀ, ਬੈਡਾਂ ਦਾ ਤੇ ਨਿਬੇੜਤਾ ਕੰਮ, ਧੋਤੇ ਨੇ ਬੈਡ, ਕਿਉਂਕਿ ਇਹ ਚੀਜ਼ਾਂ ਵਾਰ-ਵਾਰ ਫਿਰ ਨਹੀਂ ਬਣਦੀਆਂ ਹੈਗੀਆਂ। ਪਿਛਲੇ ਸਾਲ ਤਾਂ ਆਪਾਂ ਇਹਨਾਂ ਨੂੰ ਵਰਤਿਆ ਹੀ ਨਹੀਂ ਹੈਗਾ। ਵਰਤਿਆ ਤਾਂ ਚਲੋ ਐਤਕੀ ਵੀ ਨਹੀਂ ਹੈਗਾ। ਐਤਕੀ ਵੇਟ ਟਰੈਕਟਰ ਦੇ ਪਿੱਛੇ ਪਾਏ ਹੋਏ ਨੇ ਆਪਾਂ ਇਹਨੂੰ ਵੀ। ਇਹਦੇ ਪਿੱਛੇ 70-70 ਕਿਲੋ ਦੀਆਂ ਦੋ ਵੱਡੀਆਂ ਪਲੇਟਾਂ ਨੇ, 45-45 ਕਿਲੋ ਦੀਆਂ ਛੋਟੀਆਂ ਨੇ। ਲਓ ਜੀ, ਇਹਦੇ 'ਚ ਨਾ ਆਪਾਂ ਵੇਟ ਪਵਾਏ ਹੋਏ ਨੇ, ਤਕਰੀਬਨ 2, 2.25 ਕੁਆਂਟਲ ਹੈ ਵੇਟ ਪਿੱਛੇ ਟਰੈਕਟਰ ਨੂੰ। ਤੇ ਕੱਦੂ ਦੇ ਵਿੱਚ ਬਿਨਾਂ ਬੈਡਾਂ ਤੋਂ ਬੜਾ ਵਧੀਆ ਭੱਜਿਆ ਫਿਰੀ ਜਾਂਦਾ, ਕੋਈ ਲੋੜ ਨਹੀਂ ਪੈਂਦੀ ਇਹਨੂੰ ਬੈਡਾਂ ਦੀ। ਤੇ ਬੈਡ ਤਾਂ ਆਪਾਂ ਸਿਰਫ ਤਾਂ ਕਰਕੇ ਪਾਏ ਸੀ, ਉਹ ਝੋਨੇ ਦੇ ਵਿੱਚ ਫਿਰ ਤੁਰਨਾ ਨਹੀਂ ਸੀ ਹੈਗਾ ਟਰੈਕਟਰ, ਕੱਦੂ ਕਰਨਾ ਸੀ ਜੀਰੀ ਵਾਲੇ ਦਾ, ਫਿਰ ਉਹਦੇ 'ਚ ਟਰੈਕਟਰ ਬਿਨਾਂ ਬੈਡਾਂ ਤੋਂ ਤੁਰਨਾ ਨਹੀਂ ਸੀ ਹੈਗਾ, ਤਾਂ ਕਰਕੇ ਫਿਰ ਆਪਾਂ ਬੈਡ ਪਾਏ ਸੀ। ਤੇ ਲਓ, ਬੈਡ ਹੁਣ ਆਪਾਂ ਇੱਕ ਵਾਰ ਤਕਰੀਬਨ ਧੋਤੇ ਨੇ। ਚੀਜ਼ ਦਾ ਇਹੀ ਹੈ ਵੀ ਚਲੋ ਚੀਜ਼ ਦੀ ਥੋੜ੍ਹੀ ਜਿਹੀ ਲਾਈਫ ਵੱਧ ਜਾਂਦੀ ਹੈ ਜੇ ਧੋ ਧੂ ਕੇ ਆਪਾਂ ਚੰਗੀ ਤਰ੍ਹਾਂ ਅੰਦਰ ਰੱਖ ਦਈਏ ਤਾਂ। ਤੇ ਕਈ ਵਾਰ ਆਪਾਂ ਬਿਨਾਂ ਧੋਣ ਤੋਂ ਬਾਹਰ ਪਏ ਰਹਿੰਦੇ ਨੇ, ਫਿਰ ਇਹ ਸੋਚਦੇ ਹਾਂ ਵੀ ਚਲੋ ਇਹਦੀ ਕਿਹੜਾ ਕੋਈ ਉਹ ਹੈ, ਪਰ ਇਹ ਚੀਜ਼ਾਂ ਬਾਹਰ ਪਈਆਂ ਪਈਆਂ ਫਿਰ ਜੰਗਾਲ ਲੱਗੀ ਜਾਂਦਾ, ਬਰਸਾਤਾਂ ਹੋ ਜਾਂਦੀਆਂ ਨੇ। ਬਰਸਾਤ ਤਾਂ ਜਿਹੜੀ ਪੈਂਦੀ ਹੈ ਉਹ ਤਾਂ ਘੱਟ ਅਸਰ ਕਰਦੀ ਹੈ, ਪਰ ਜਿਹੜੀ ਓਸ ਪੈਂਦੀ ਹੈ ਓਸ ਸਭ ਤੋਂ ਵੱਡਾ ਕਾਰਨ ਹੈ ਜੰਗਾਲ ਲੱਗਣ ਦਾ। ਤੇ ਲਓ ਜੀ, ਹੁਣ ਐਨ ਚੰਗੀ ਤਰ੍ਹਾਂ ਧੋਤਾ, ਐਨ ਇਹਦੇ ਰੋਮਾਂ ਚੋਂ ਕੱਢਤਾ ਗਾਰਾ। ਤੇ ਇਹਨੂੰ ਹੁਣ ਅੱਜ ਸ਼ਾਮ ਨੂੰ ਲਿਆਵਾਂਗੇ ਡੀਜ਼ਲ ਇੱਥੇ। ਡੀਜ਼ਲ ਲਿਆ ਕੇ ਤੇ ਇਹਨੂੰ ਡੀਜ਼ਲ ਮਾਰ ਕੇ ਤੇ ਫਿਰ ਆਪਾਂ ਇਹਨਾਂ ਨੂੰ ਘਰ ਲੈ ਜਾਵਾਂਗੇ। ਘਰ ਜਾ ਕੇ ਤੇ ਉੱਥੇ ਫਿਰ ਅੰਦਰ ਸ਼ੈੱਡ 'ਚ ਲਾ ਲੂ ਦਿਆਂਗੇ ਇਹਨਾਂ ਨੂੰ। ਤੇ ਚੀਜ਼ਾਂ ਤੇ ਭਰਾਵੋ ਸਾਫ਼ ਸੁਥਰੀਆਂ ਹੀ ਚੰਗੀਆਂ ਲੱਗਦੀਆਂ ਨੇ। ਤੇ ਟਰੈਕਟਰ ਵੀ ਅੱਜ ਦੇਖਾਂਗੇ ਧਵਾ ਦਿਆਂਗੇ ਤੇ ਰੋਟਾਵੇਟਰ ਵੀ ਧਵਾ ਦੇਣਾ। ਅੱਜ ਬੀਜਣੀ ਆ ਥੋੜ੍ਹੀ ਜਿਹੀ ਚਰੀ ਉੱਧਰ। ਕੱਲ੍ਹ ਮੀਂਹ ਪੈ ਗਿਆ ਸੀ ਥੋੜ੍ਹਾ ਜਿਹਾ, ਦੇਖਦੇ ਹਾਂ ਜੇ ਤਾਂ ਸ਼ਾਮ ਤੱਕ ਵੱਤ ਆ ਗਿਆ, ਥੋੜ੍ਹਾ ਜਿਹਾ ਸੁੱਕ ਗਿਆ ਤਾਂ ਫਿਰ ਬੀਜ ਦਿਆਂਗੇ, ਨਹੀਂ ਤਾਂ ਫਿਰ ਸਵੇਰੇ ਬੀਜ ਕੇ ਚਰੀ ਤੇ।
ਲਓ ਜੀ, ਗੰਨੇ ਦੀ ਬੁਣਾਈ ਦਾ ਵੀ ਕੰਮ ਹੋ ਗਿਆ ਪੂਰਾ ਤੇ ਗੰਨਾ ਤਕਰੀਬਨ ਆਪਾਂ ਸਾਰਾ ਹੀ ਬਣਾ ਦਿੱਤਾ ਸੀ। ਤੇ ਇਹ ਗੰਨਾ ਆਪਣਾ ਮੋਢਾ ਏ ਤੇ ਉਧਰ ਪਰਲੇ ਪਾਸੇ ਥੱਲੇ 2.5 ਕਿੱਲੇ ਉਹ ਆਪਣਾ ਲਵੇਰਾ ਏ ਗੰਨਾ। ਤੇ ਗੰਨੇ ਦੀ ਹਾਈਟ ਬੜੀ ਵਧੀਆ ਹੋਈ ਹੋਈ ਹੈ ਵੀ ਇਹਦਾ ਅੱਸੂ 'ਚ ਜਾ ਕੇ ਪਤਾ ਲੱਗਦਾ, ਗੰਨਾ ਅਸਲੀ ਅੱਸੂ 'ਚ ਜਾ ਕੇ ਮੱਛਰਦਾ ਵੀ ਗੰਨਾ ਕੀ ਚੀਜ਼ ਹੈ। ਸਿਆਣਿਆਂ ਦੀ ਕਹਾਵਤ ਸੱਚੀ ਹੈ, ਕਹਿੰਦੇ ਨੇ ਝੋਟੇ ਨੂੰ ਖੁਰਾਕ ਤੇ ਗੰਨੇ ਨੂੰ ਖੁਰਾਕ। ਗੰਨੇ ਨੂੰ ਅੱਸੂ 'ਚ ਜਾ ਕੇ ਪਤਾ ਲੱਗਦਾ ਹੁੰਦਾ ਗੰਨਾ ਕਿੰਨਾ ਕੁ ਮੱਛਰਦਾ, ਤੇ ਝੋਟਾ ਜਦੋਂ ਜਵਾਨ ਹੋ ਜਾਂਦਾ ਫੇਰ ਪਤਾ ਲੱਗਦਾ ਵੀ ਕਿੰਨਾ ਕੁ ਜ਼ੋਰ ਹੈ ਉਹਦੇ 'ਚ। ਤੇ ਗੱਲਾਂ ਸੱਚੀਆਂ ਬਣੀਆਂ ਹੋਈਆਂ ਨੇ। ਲਓ ਜੀ, ਹੁਣ ਆਹ ਗੰਨਾ ਸਾਰਾ ਗਿਆ ਵੱਜ ਤੇ ਆਪਾਂ ਹੁਣ ਬੁਣਾਈ ਇਹਦੀ ਇੱਕ ਵਾਰ ਹੋਰ ਕਰਵਾ ਦੇਣੀ ਹੈ। ਹੁਣ ਇਹ ਕੱਲਾ ਕੱਲਾ ਹਲੇ ਲਾਈਨ ਦੇ ਵਿੱਚ ਮੇੜੇ ਬੰਨ੍ਹ ਕੇ ਗਏ ਨੇ, ਬਾਅਦ ਦੇ ਵਿੱਚ ਫਿਰ ਇਹ ਦੋ ਦੋ ਲਾਈਨਾਂ ਨੂੰ ਇਕੱਠਿਆਂ ਕਰਕੇ ਤੇ ਬੰਨ੍ਹੀ ਜਾਣਗੇ। ਤੇ ਗੰਨੇ ਦਾ 18 ਦਾ ਤੇ ਇਹ 238 ਦਾ ਬੜਾ ਜ਼ਿਆਦਾ ਫਰਕ ਹੈ, ਦੇਖ ਲਓ। ਉਹ ਪਰਾਂ 18 ਹੈ, 18 ਵੈਸੇ ਮੋਢੇ 'ਚ ਜਾ ਕੇ ਬੜਾ ਵਧੀਆ ਬਣਦਾ ਤੇ 238 ਵੀ ਮੋਢੇ 'ਚ ਬੜਾ ਵਧੀਆ ਬਣਦਾ ਜਾ ਕੇ। 38 ਦੀ ਜਾਣੀ ਹਾਈਟ ਦਾ ਕਾਫੀ ਜ਼ਿਆਦਾ ਫਰਕ ਰਹਿੰਦਾ। ਹੁਣ ਆਹ ਦੇਖੋ ਇਹਦੀ ਹਾਈਟ ਕਿੱਥੇ ਜਾਂਦੀ ਹੈ ਬਈ। ਇਹ 38 ਹੈ, ਇਹ ਆਪਣਾ ਨਾ ਇੰਨਾ ਕੁ ਥਾਂ ਆਪਣਾ ਅੱਧਾ ਕਿੱਲਾ ਇਹ 38 ਦਾ ਏ, ਕਿਉਂਕਿ ਆਪਾਂ ਬੀਜ ਨਹੀਂ ਖਰਾਬ ਕਰਿਆ। ਆਪਾਂ ਸੋਚਿਆ ਸੀ ਵੀ ਚਲੋ ਬੀਜ ਫਿਰ ਅੱਗੇ ਤੋਂ ਅੱਗੇ ਵਰਤਿਆ ਜਾਂਦਾ ਹੁੰਦਾ। ਇਹ ਬੀਜ ਫਿਰ ਆਪਾਂ ਥੋੜ੍ਹਾ ਜਿਹਾ ਇੰਨਾ ਕੁ ਬੀਜ ਪਾ ਲਿਆ ਸੀ ਪਿਛਲੀ ਵਾਰ, ਤੇ ਹੁਣ ਗਾਂਹ ਬੀਜ ਆਪਣੇ ਕੋਲ ਫੇਰ ਤਿਆਰ ਹੋ ਜਾਣਾ ਇਹਦਾ। ਦੇਖ ਲਾਂਗੇ ਜੇ ਲੋਟ ਲੱਗਿਆ ਤੇ ਕੁਛ 38 ਦਾ ਪਾ ਦਿਆਂਗੇ, ਤੇ ਕੁਛ ਆਪਾਂ ਨਵਾਂ ਬੀਜ ਐਤਕੀਂ ਪਾਇਆ ਹੋਇਆ 1 ਕਿੱਲਾ, ਤੇ ਉਹ ਸ਼ਾਇਦ 11200 ਕੁਛ ਹੈ, 11235 ਹੈ, ਪਤਾ ਨਹੀਂ ਐਵੇਂ ਕਰਕੇ ਹੈ ਕੁਛ ਬੀਜ। ਤੇ ਗੰਨੇ ਦਾ ਝਾੜ ਝੂੜ ਵੀ ਠੀਕ ਹੈ ਉਹਦਾ। ਤੇ ਬਾਕੀ ਜਿਹੜੀ ਮੈਨੂੰ ਸਿਫਤ ਲੱਗੀ ਹੈ, ਗੰਨੇ ਦਾ ਫਟਾਰਾ ਬੜਾ ਵਧੀਆ ਏ, ਗੰਨਾ ਫੈਟਦਾ ਬੜਾ ਵਧੀਆ ਵੀ ਥੱਲਿਓਂ ਫੁੱਟਦਾ, ਚਰੀ ਵਾਂਗ ਫੁੱਟਦਾ ਥੱਲਿਓਂ, ਥੱਲਿਓਂ ਫਟਾਰਾ ਬੜਾ ਵਧੀਆ ਉਹਦਾ, ਬੂਝਾ ਬੜਾ ਵਧੀਆ ਬਣਾਉਂਦਾ ਹੁੰਦਾ। ਤੇ ਖੁਰਾਕ ਬੜੀ ਵਧੀਆ ਪੈ ਗਈ ਸੀ, ਪੂਰੀ ਖੁਰਾਕ ਪਾਈ ਹੋਈ ਹੈ। ਹੁਣ ਗਾਂਹ ਜਾ ਕੇ ਪਤਾ ਲੱਗਣਾ, ਹੁਣ ਅੱਸੂ ਤੱਕਰ ਗੰਨਾ ਐਨ ਪੂਰਾ ਵਧੀ ਜਾਂਦਾ ਹੁੰਦਾ। ਤੇ ਹੁਣ ਚੱਲਦਾ ਪਿਆ ਹਲੇ ਸਾਉਣ, ਫੇਰ ਆਉਣਾ ਭਾਦੋਂ, ਫੇਰ ਆਉਣਾ ਗਾਂਹ ਅੱਸੂ। ਤੇ ਬਾਕੀ ਦੇਖਦੇ ਹਾਂ ਹੁਣ ਕਿਹੜਾ ਬੀਜ ਵਧੀਆ ਜ਼ਿਆਦਾ ਕਾਮਯਾਬ ਹੈ, ਫਿਰ ਉਹ ਰੱਖਾਂਗੇ। ਇਹ 18 ਤਾਂ ਵੈਸੇ ਚਲੋ ਸਦਾ ਬਹਾਰ ਹੈ ਬੀਜ। ਇਹ 18 ਜਿਹੜਾ ਮੋਢੇ ਦੇ ਵਿੱਚ ਹੀ ਜ਼ਿਆਦਾ ਫੁੱਟਦਾ, ਇਹ ਲਵੇਰੇ 'ਚ ਥੋੜ੍ਹਾ ਜਿਹਾ ਘੱਟ ਫੁੱਟਦਾ ਇਹ, ਤੇ ਓਨਾ ਕੁ ਫਿਰ ਇਹ ਵਜ਼ਨ ਦੇ ਵਿੱਚ ਪੂਰਾ ਕਰ ਜਾਂਦਾ ਝਾੜ। ਤੇ ਬਾਕੀ ਮੇੜਾ ਤਾਂ ਬੜਾ ਵਧੀਆ ਬਣਿਆ ਹੋਇਆ ਇਹਦਾ। ਤੇ ਲਓ ਜੀ, ਕਰੋ ਚੈੱਕ। ਹੁਣ ਗੰਨਾ ਉੱਦਣ ਸਾਰਾ ਬੰਨ੍ਹ ਗਏ ਸੀ ਆਪਣਾ, ਤੇ ਹੁਣ ਦੁਬਾਰਾ ਫੇਰ ਆਉਣਗੇ ਬੰਦੇ। ਇੱਕ ਵਾਰ ਇਹਨੂੰ ਹੋਰ ਬਣਾਉਂਦੇ ਆ ਹੁਣ, ਫੇਰ ਹਵਾ ਹੁਵਾ ਚੱਲੀ ਜਾਵੇ ਨਾ, ਗੰਨਾ ਗਿਰਦਾ ਨਹੀਂ ਹੈਗਾ। ਤੇ ਇਹ ਨਾ ਸੋਚਿਆ ਕਰੋ ਵੀ ਗੰਨਾ ਮਤਲਬ ਲੇਬਰ ਵੱਧ ਪੈ ਜਾਂਦੀ ਹੈ ਗੰਨਾ ਬਣਾਈ ਦੀ। ਗੰਨਾ ਬਣਾਈ ਦੀ ਲੇਬਰ ਦਾ ਕੋਈ ਚੱਕਰ ਨਹੀਂ ਹੈਗਾ। ਜੇ ਜਿੰਨੀ ਵਾਰ ਗੰਨਾ ਬੰਨ੍ਹਿਆ ਜਾਏਗਾ ਨਾ, ਸਗੋਂ ਤਿੰਨ ਵਾਰ ਵੀ ਗੰਨਾ ਬੰਨ੍ਹਿਆ ਜਾਵੇ, ਗੰਨਾ ਹਿੱਲਦਾ ਨਹੀਂ, ਗੰਨਾ ਗਿਰਦਾ ਨਹੀਂ। ਮੇਨ ਗੱਲ ਇਹ ਹੁੰਦੀ ਹੈ ਵੀ ਗੰਨਾ ਨਾ ਗਿਰੇ ਨਾ, ਓਨਾ ਵਜ਼ਨ ਆਪਣਾ ਪੂਰਾ ਕਰ ਜਾਂਦਾ। ਜੇ ਮੰਨ ਲਓ ਕਿ 50 ਕੁਆਂਟਲ ਵੀ ਗੰਨਾ ਵੱਧ ਗਿਆ ਤੇ ਆਪਣਾ ਵਜ਼ਨ ਉਹਨੇ ਸਾਰਾ ਉਹਨੇ ਆਪਣਾ ਘੱਟ ਜਾਣਾ ਖਰਚਾ। ਤੇ ਗੰਨੇ ਦੀ ਬਣਾਈ ਕਿੰਨੀ ਕੁ ਚਲੇ ਜਾਂਦੀ ਹੈ, ਵੱਧ ਤੋਂ ਵੱਧ ਕਿੱਲੇ ਦੀ 2000 ਰੁਪਈਆ ਫਾਲਤੂ ਚਲੀ ਜਾਏਗੀ। ਤੇ ਕਹਿੰਦੇ ਨੇ ਹੁੰਦੇ ਵੀ ਜਿਹੜੀ ਚੀਜ਼ ਦਾ ਆਪਾਂ ਪੈਸਾ ਖਰਚ ਕਰੀਏ, ਉਹਦਾ ਫਿਰ ਮੁੱਲ ਵੀ ਤਾਰ ਦਿੰਦੀ ਹੈ। ਜੇ ਗੰਨਾ ਹੁਣ ਗਿਰ ਜਾਵੇ, ਗੰਨਾ ਗਿਰਨ ਦੇ ਨਾਲ ਫਿਰ ਝਾੜ ਬੜੀ ਛੇਤੀ ਘਟਾ ਜਾਂਦਾ। ਇੱਕ ਤਾਂ ਚੂਹਾ ਬੜਾ ਖਾ ਜਾਂਦਾ ਗੰਨੇ ਨੂੰ, ਅੱਧ ਵਿਚਾਲਿਓਂ ਵੱਢ ਵੱਢ ਸਿੱਟੀ ਜਾਂਦਾ। ਇੱਕ ਗੰਨੇ ਦਾ ਝਾੜ ਨਹੀਂ ਰਹਿੰਦਾ। ਝਾੜ ਫਿਰ ਜਿੱਥੇ ਗੰਨਾ ਮੰਨ ਲਓ ਕਿ 400 ਕੁਆਂਟਲ ਨਿਕਲਣਾ, ਉੱਥੇ ਗੰਨਾ 250 ਕੁਆਂਟਲ 'ਤੇ ਹੀ ਰਹਿ ਜਾਂਦਾ। ਬੜਾ ਫਰਕ ਪੈਂਦਾ ਗੰਨੇ ਦਾ ਝਾੜ ਦਾ। ਤੇ ਜੇ ਗੰਨਾ ਖੜ੍ਹਾ ਏ ਤਾਂ ਖੜ੍ਹੇ ਦਾ ਝਾੜ ਵੱਖਰਾ ਏ। ਤੇ ਹੁਣ ਆਪਣਾ ਵਿੱਚ ਵਿੱਚ ਪਿਛਲੇ ਸਾਲ ਤਾਂ ਚਲੋ ਘੱਟ ਨਿਕਲਿਆ ਸੀ, ਪਹਿਲਾਂ ਉਦੋਂ ਪਿਛਲੇ ਸਾਲ ਆਪਣਾ 400-400 ਕੁਆਂਟਲ ਗੰਨਾ ਵੀ ਨਿਕਲਿਆ। ਤੇ ਇਹਦਾ ਚਲੋ ਇਹ ਆ ਪੱਕੀ ਫਸਲ ਹੈ। ਤੇ ਕੋਈ ਜਿਵੇਂ ਹੁਣ ਆਹ ਬੌਣਾ ਰੋਗ ਆ ਗਿਆ ਸੀ, ਟੈਨਸ਼ਨਾਂ ਦੇ ਵਿੱਚ ਸੀ, ਦਿਮਾਗ ਖਰਾਬ ਸੀ। ਇਹਦਾ ਇਹ ਹੈ ਵੀ ਚਲੋ ਇਹ ਪੱਕੀ ਫਸਲ ਹੈ, ਇਹਦੇ ਵਿੱਚ ਕੋਈ ਟੈਨਸ਼ਨ ਨਹੀਂ ਹੈਗੀ, ਕੋਈ ਛੇਤੀ ਛੇਤੀ ਬਿਮਾਰੀ ਪੈਂਦੀ ਨਹੀਂ ਹੈਗੀ। ਢੀਠ ਵਰਾਇਟੀਆਂ ਨੇ, ਢੀਠ ਇਹ ਫਸਲ ਹੈ। ਬਾਕੀ ਮੈਂ ਤਾਂ ਇਹੀ ਕਹਿਣਾ ਕਿਸਾਨ ਵੀਰਾਂ ਨੂੰ ਵੀ ਚਲੋ ਜ਼ਿਆਦਾ ਨਹੀਂ ਤਾਂ ਕਿੱਲਾ ਕਿੱਲਾ, ਦੋ ਦੋ ਕਿੱਲੇ ਲਾਇਆ ਕਰੋ ਜ਼ਰੂਰ। ਜਿਹੜਾ ਬੰਦਾ 20-25 ਕਿੱਲਿਆਂ ਦੀ ਖੇਤੀ ਕਰਦਾ, ਉਹ 2 ਕਿੱਲੇ ਗੰਨੇ ਦੇ ਜ਼ਰੂਰ ਕਰਿਆ ਕਰੋ। ਤੇ ਐਵੇਂ ਹੀ ਰਲ ਮਿਲ ਕੇ ਫਸਲਾਂ ਚੱਲੀ ਜਾਣ ਤਾਂ ਬੜਾ ਵਧੀਆ ਚੱਲੀ ਜਾਂਦਾ ਸਿਸਟਮ। ਤੇ ਹੁਣ ਸਾਨੂੰ ਕੋਈ ਦਿੱਕਤ ਨਹੀਂ ਆਉਂਦੀ ਹੈਗੀ। ਆਹ ਹੁਣ ਜੀਰੀ ਚੱਲ ਪੈਣੀ ਹੈ ਤੇ ਜੀਰੀ ਤੋਂ ਇਹੀ ਕਿਸਾਨੀ ਹੈ ਵੀ ਆੜ੍ਹਤੀ ਕੋਲ ਨਾ ਹੀ ਜਾਣਾ ਪਵੇ। ਹੁਣ ਜੀਰੀ ਚੱਲ ਪੈਣੀ ਹੈ, ਜੀਰੀ ਤੋਂ ਬਾਅਦ ਫਿਰ ਨਾਲ ਲੱਗਦਾ ਹੀ ਵਿੱਚ ਗੰਨਾ ਚੱਲ ਪੈਣਾ, ਵਿੱਚ ਹੀ ਫਿਰ ਤੂੜੀ ਚੱਲ ਪੈਂਦੀ ਹੁੰਦੀ ਹੈ, ਹੈ ਨਾ। ਵੀ ਸਾਰਾ ਸਾਲ ਫਿਰ ਖਰਚਾ ਪਾਣੀ ਚੱਲੀ ਜਾਂਦਾ। ਜਿੰਨੇ ਨੂੰ ਤੂੜੀ ਤਾੜੀ ਵੇਚ ਕੇ ਹਟਦੇ ਆ, ਇੰਨੇ ਨੂੰ ਫਿਰ ਕਣਕ ਆ ਜਾਂਦੀ ਹੈ ਅੱਗੇ। ਤੇ ਹਰੇਕ ਸਿਸਟਮ ਐਵੇਂ ਹੀ ਚੱਲਦਾ, ਚੈਨ ਬਣੀ ਹੋਈ ਹੈ, ਚੈਨ ਇੱਕਣਾ ਹੀ ਚੱਲੀ ਜਾਂਦੀ ਹੈ। ਤੇ ਲਓ ਜੀ, ਵੀਡੀਓ ਵੱਧ ਤੋਂ ਵੱਧ ਦੇਖਿਆ ਕਰੋ। ਲਾਈਟ ਹੁਣ ਚੱਲਦੀ ਹੈ ਪਈ, ਹੁਣ ਟਾਈਮ ਹੋ ਗਿਆ ਤਕਰੀਬਨ 2:30 ਦਾ। ਅੱਜ ਥੋੜ੍ਹਾ ਜਿਹਾ ਕੰਮ ਕਈ ਸੀ ਅੱਜ, ਤੇ ਸਮਾਨ ਸਮੂਨ ਵੀ ਧੋ ਕੇ ਅੰਦਰ ਕਰਤਾ। ਤੇ ਹੁਣ ਇੱਕ ਆਹ ਸੁਹਾਗਾ ਰਹਿ ਗਿਆ, ਇਹ ਸੁਹਾਗੇ ਨੂੰ ਵੀ ਕਰ ਦਾਂਗੇ ਸਾਫ਼। ਇਹਦੀ ਸਗੋਂ ਤੇ ਆਹ ਲਵਾਉਣੀ ਹੈ ਉੱਪਰ ਵਾਲੀ ਇਹਦੀ ਘੋੜੀ ਜਿਹੜੀ ਹੈ, ਘੋੜੀ ਵਧੀਆ ਬਣਾ ਕੇ ਨਾ ਦੁਬਾਰਾ ਇਹਦੀ ਬਣਾਉਂਦੇ ਹਾਂ ਘੋੜੀ ਐਤਕੀ, ਦੇਖਦੇ ਹਾਂ ਸਿਆਲ 'ਚ। ਫੇਰ ਸਾਰੇ ਸੰਦੇ ਨੂੰ ਇੱਕ ਵਾਰ ਰੰਗ ਕਰਾ ਦੇਣਾ ਆਪਾਂ ਇਹਨੂੰ ਇੱਕ ਵਾਰ। ਆਹ ਘੋੜੀ ਇਹਦੀ ਵਿੰਗੀ ਹੋਈ ਹੋਈ ਹੈ, ਘੋੜੀ ਨਾ ਆਪਾਂ ਵਧੀਆ ਪੱਤੀ ਦੀ ਲੈ ਕੇ ਨਾ ਤੇ ਉਹਦੀ ਬਣਵਾਵਾਂਗੇ ਕਟਵਾ ਕੇ, ਤੇ ਐਵੇਂ ਹੀ ਇਹਨੂੰ ਨਟਾਂ 'ਤੇ ਹੀ ਰੱਖਣਾ। ਤੇ ਲਓ ਜੀ, ਚੱਲਦੇ ਆਂ ਫਿਰ ਘਰ ਨੂੰ। ਹੁਣ ਪਾਣੀ ਪੀ ਲਈਏ ਠੰਡਾ ਤੇ ਚੱਲਦੇ ਆਂ ਘਰ ਨੂੰ, ਜਾ ਕੇ ਛਕਦੇ ਆਂ ਪ੍ਰਸ਼ਾਦੇ। ਤੇ ਲਓ ਜੀ, ਆਹ ਸਬਜ਼ੀਆਂ ਨੇ ਆਪਣੀਆਂ, ਸਬਜ਼ੀਆਂ ਵੀ ਵਾਧੂ ਉਤਰਦੀਆਂ ਨੇ। ਕਰੇਲਿਆਂ ਦਾ ਹੀ, ਕਰੇਲੇ ਹੀ ਨਹੀਂ ਮੁੱਕਦੇ, ਕਰੇਲੇ ਗਲੀ ਜਾਂਦੇ ਨੇ, ਇੰਨੇ ਸਾਡੇ ਕੋਲ ਖਾਧੇ ਨਹੀਂ ਜਾਂਦੇ। ਬੈਂਗਣ ਬਥੇਰੇ ਲੱਗਦੇ ਨੇ।